ਅਕਸਰ ਕਹਿ ਦਿੰਦੇ ਆ ਕਿ ਪੇਕੇ ਮਾਪਿਆਂ ਨਾਲ ਹੀ ਹੁੰਦੇ ਆ। ਨਹੀਂ ਜੀ, ਇਹੋ ਜਿਹਾ ਨਹੀਂ ਹੈ। ਪੇਕੇ ਭਰਾ ਭਰਜਾਈ ਨਾਲ ਵੀ ਹੁੰਦੇ ਆ, ਪਰ ਇਹ ਤਾਂ ਹੁੰਦੇ ਆ ਜੇ ਵਿਆਹ ਤੋਂ ਬਾਅਦ ਕੁੜੀ ਜਿੰਨਾ ਮਾਪਿਆਂ ਨੂੰ ਪਿਆਰ ਕਰਦੀ ਹੈ, ਓਨਾ ਹੀ ਭਰਾ ਤੇ ਭਰਜਾਈ ਨੂੰ ਵੀ ਕਰੇ। ਪਰ ਅਕਸਰ ਹੁੰਦਾ ਕੀ ਹੈ ਕਿ ਕੁੜੀ ਮਾਪਿਆਂ ਦੇ ਹੁੰਦੇ ਭਰਾ ਭਰਜਾਈ ਨੂੰ ਇਗਨੋਰ ਕਰਦੀ ਹੈ ਜਾਂ ਉਹਨਾਂ ਤੇ ਰੋਹਬ ਮਾਰਦੀ ਹੈ, ਤੇ ਉਹਦਾ ਝੁਕਾਅ ਮਾਪਿਆਂ ਵੱਲ ਜ਼ਿਆਦਾ ਰਹਿੰਦਾ ਹੈ। ਤੇ ਕੁੜੀ ਨੂੰ ਲੱਗਦਾ ਰਹਿੰਦਾ ਕਿ ਮਾਪਿਆਂ ਤੋਂ ਹੀ ਮੈਂ ਆਪਣੀਆਂ ਜੋ ਲੋੜਾਂ ਨੇ ਉਹ ਪੂਰੀਆਂ ਮੇਰੀਆਂ ਹੋ ਜਾਣਗੀਆਂ, ਮੈਂ ਇਹਨਾਂ ਤੋਂ ਕੀ ਲੈਣਾ। ਤੇ ਉੱਥੇ ਫਿਰ ਤਕਲੀਫ ਆਉਂਦੀ ਹੈ, ਉੱਥੇ ਫਿਰ ਮਾਪਿਆਂ ਦੇ ਮਰਨ ਨਾਲ ਪੇਕੇ ਖਤਮ ਹੋ ਜਾਂਦੇ ਆ, ਕਿਉਂਕਿ ਫਰਕ ਜਿਹੜਾ ਕੁੜੀ ਵੱਲੋਂ ਪਾਇਆ ਗਿਆ ਨਾ, ਉਹ ਵੱਧਦਾ ਤੁਰਿਆ ਜਾਂਦਾ ਹੈ। ਇਸ ਕਰਕੇ ਮੈਂ ਸਾਰੀਆਂ ਧੀਆਂ ਨੂੰ ਬੇਨਤੀ ਕਰੂੰਗਾ ਕਿ ਭਾਈ, ਜਿਹੜਾ ਪਿਆਰ ਹੈ ਉਹ ਵੰਡ ਕੇ ਸਾਰੇ ਪਰਿਵਾਰ ਨੂੰ ਇੱਕੋ ਜਿਹਾ ਦਿਓ, ਫਿਰ ਪੇਕੇ ਜਿਹੜੇ ਆ ਤੁਹਾਡੇ ਹਮੇਸ਼ਾ ਦੇ ਲਈ ਹੀ ਰਹਿਣਗੇ।